ਤੁਹਾਨੂੰ ਕੀ ਦਿੱਕਤ ਹੈ?
ਸਾਨੂੰ ਇਹ ਦਿੱਕਤ ਹੈ ਵੀ ਪਾਣੀ ਇੰਨਾ ਕਿੱਧਰੋਂ ਆ ਜਾਂਦਾ?
ਉਹਨਾਂ ਨੂੰ ਆਹ ਦਿੱਕਤ ਹੈ ਵੀ ਪਾਣੀ ਡੈਮ ਵਿੱਚ ਵੀ ਵੱਧਦਾ ਜਾ ਰਿਹਾ ਹੈ ਤੇ ਇੱਧਰ ਛੱਡੀ ਆਂਦੇ ਨੇ ਪਾਣੀ। ਹੁਣ ਸਾਰਿਆਂ ਪਾਸੇ, ਚਾਰਾਂ ਪਾਸੇ ਪਾਣੀ ਹੈ। ਆਹ ਦਿਖਾਈਏ, ਸਾਰਿਆਂ ਪਾਸੇ ਪਾਣੀ ਫੈਲਿਆ ਹੋਇਆ ਹੈ। ਆਣਾ ਜਾਣਾ ਇੱਥੇ ਬੜਾ ਔਖਾ ਹੀ ਹੈ, ਬੜਾ ਔਖਾ ਹੈ। ਹੋਰ ਤੁਹਾਨੂੰ ਕੀ ਦਿੱਕਤ ਹੈ?
ਸਾਨੂੰ ਇਹ ਦਿੱਕਤ ਵੀ ਪਾਕਿਸਤਾਨ ਪਾਣੀ ਛੱਡਿਆ ਜਾਵੇ ਕਰੇ, ਉਹ ਰਿੱਛੇ ਮਰਦੇ ਪਏ ਨੇ ਤੇ ਇੱਧਰ ਆਪਣੇ ਪੰਜਾਬ 'ਚ ਹੀ ਪਾਣੀ ਦੱਬ ਦਿੰਦੇ ਨੇ ਲਿਆ ਕੇ ਭਰੀ ਹੋਈ।
ਉਹਨਾਂ ਦਾ ਕਹਿਣਾ ਹੈ ਵੀ ਪਾਕਿਸਤਾਨ ਪਾਣੀ ਛੱਡਾ ਜਾਵੇ, ਵੀ ਇੱਧਰ ਨਾ ਛੱਡਾ ਜਾਵੇ, ਵੀ ਫਿਰ ਪੰਜਾਬ ਨੂੰ ਆਪ ਨੂੰ ਹੀ ਫਿਰ ਤੰਗੀ ਆ ਜਾਂਦੀ ਹੈ। ਤੇ ਤੁਹਾਨੂੰ ਰਹਿੰਦੇ ਕਿੱਥੇ ਹੋ ਹੁਣ?
ਅਸੀਂ ਹੁਣ ਆਪੋ ਆਪ ਪਿੰਡਾਂ 'ਚ ਰਿਸ਼ਤੇਦਾਰਾਂ ਕੋਲ ਚਲੇ ਗਏ।
ਤੇ ਇਹਨਾਂ ਦਾ ਪਰਿਵਾਰ ਹੁਣ ਰਿਸ਼ਤੇਦਾਰਾਂ ਤੇ ਗਿਆ ਹੋਇਆ ਹੈ, ਵੀ ਉੱਥੇ ਛੱਡ ਆਏ ਨੇ, ਵੀ ਜਵਾਕ ਜੱਲਾ ਜਿਹੜਾ ਹੈਗਾ ਸੀ ਛੋਟਾ, ਵੀ ਐਵੇਂ ਪਾਣੀ ਵਿੱਚ ਹੋਰ ਮਕਾਨ ਨਾ ਬਣ ਜਾਵੇ, ਤਾਂ ਉਹ ਛੱਡ ਆਏ ਨੇ।
ਤੇ ਸਾਡੇ ਬਹੁਤ ਮੁਸ਼ਕਲਾਂ ਹੋ ਗਈਆਂ ਨੇ, ਹੁਣ ਚਾਰਾ ਕੋਈ ਨਹੀਂ ਰਹਿ ਗਿਆ ਤੇ ਇਸ ਤਰ੍ਹਾਂ ਵੀ ਹੁਣ ਝੋਨੇ ਵੀ ਡੁੱਬ ਚੁੱਕੇ ਨੇ ਤੇ ਦਾਣੇ ਵੀ ਸਾਡੇ ਗੁੱਲ ਹੋ ਗਏ, ਖਰਾਬ ਖਰੂਬ ਹੋ ਚੁੱਕੇ ਨੇ ਡਰਮਾਂ 'ਚ।
ਇਹਨਾਂ ਦਾ ਇੱਥੇ ਖਤਰਾ ਬੜਾ ਮੰਡਰਾ ਰਿਹਾ ਹੈ। ਤੇ ਇੱਧਰ ਵੇਖੋ ਪਾਣੀ, ਆਹ ਕਲਾਲੀ ਦੇਖੋ, ਝੋਨੇ ਵਿੱਚੋਂ ਕੱਢ ਰਹੇ ਨੇ। ਦੇਖੀਏ। ਇਹਨਾਂ ਦੀ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਕੀਤੀ ਜਾਂਦੀ ਤੇ ਆਪ ਹੀ ਇਹ ਕਰਦੇ ਨੇ ਜਿੰਨਾ ਕੁ ਹੁੰਦਾ ਇਹਨਾਂ ਤੋਂ।
ਤੇ ਸਾਨੂੰ ਸਾਡੀ ਵੀ ਸਰਕਾਰ ਸਾਨੂੰ ਪੱਕੇ ਕਮਰੇ ਦਿੱਤੇ ਜਾਣ, ਗਰੀਬ ਰਹਿ ਜਾਂਦੇ ਨੇ ਤੇ ਤਗੜੇ ਲੈ ਜਾਂਦੇ ਨੇ।